ਕਿ ਅਮਰੀਕਾ ਤੇ ਵੈਨੇਜ਼ੁਏਲਾ ਦੇ ਸੰਬੰਧ ਇੱਕ ਵਾਰ ਫਿਰ ਤਣਾਅ ਪੈ ਗਿਆ ਹੈ। ਇਸ ਦੇ ਵਿੱਚ ਖਬਰਾਂ ਅਨੁਸਾਰ ਦੱਸ ਦਈਏ ਕਿ ਅਮਰੀਕਾ ਮਿਲਟਰੀ ਤੇ ਕੈਰੇਬੀਆਈ ਸਾਗਰ ਅਤੇ ਵੈਨੇਜ਼ੁਏਲਾ ਦੇ ਤੱਟੀ ਖੇਤਰ ਵਿੱਚ ਜਿਹੜੇ ਸੈਨਿਕ ਆ ਉਹ ਤਾਇਨਾਤ ਕਰ ਦਿੱਤੇ ਗਏ ਨੇ, ਜਹਾਜ਼ਾਂ ਦੀ ਉਡਾਨ ਕੀਤੀ ਜਾ ਰਹੀ ਹੈ। ਇਹ ਕਦਮ ਦੋਵੇਂ ਦੇਸ਼ਾਂ ਵਿਚਾਲੇ ਵੱਧ ਰਹੇ ਤਣਾਅ ਅਤੇ ਹੋਰ ਗਹਿਰਾਈਆਂ ਦਾ ਕਾਰਨ ਬਣ ਰਿਹਾ ਹੈ। ਰਿਪੋਰਟਾਂ ਮੁਤਾਬਿਕ ਇਹ ਇੱਕ ਹਫ਼ਤੇ ਦੇ ਅੰਦਰ ਅਮਰੀਕੀ ਫੌਜ ਵੱਲੋਂ ਤਾਕਤ ਦਿਖਾਉਣ ਅਤੇ ਦੂਜੇ ਪਾਸੇ ਕੁਝ ਰਿਪੋਰਟਾਂ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਇਹ ਜਹਾਜ਼ ਵੈਨੇਜ਼ੁਏਲਾ ਦੇ ਹਾਈਵੇ ਖੇਤਰ ਦੇ ਵਿੱਚ ਕਾਫੀ ਨੇੜੇ ਉੱਡੇ ਨੇ, ਜਿੱਥੇ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਹਨਾਂ ਦਾਅਵਿਆਂ ਨੂੰ ਗਲਤ ਅਤੇ ਬੇਬੁਨਿਆਦ ਕਰਾਰ ਦਿੱਤਾ ਹੈ। ਅਮਰੀਕੀ ਸਰਕਾਰ ਦਾ ਕਹਿਣਾ ਹੈ ਕਿ ਇਹ ਉਡਾਨਾਂ ਡਰੋਨ ਤਸਕਰੀ ਖਿਲਾਫ ਕੀਤੀਆਂ ਜਾ ਰਹੀਆਂ ਨੇ, ਜਿਸ ਵਿੱਚ ਡਰੱਗਜ਼ ਬਾਰਡਰ ਤੋਂ ਪਾਰ ਕੀਤੇ ਜਾ ਰਹੇ ਸੀਗੇ। ਫੌਜੀ ਮੁਹਿੰਮ ਦਾ ਹਿੱਸਾ ਹਨ, ਜੋ ਕਿ ਇੱਕ ਕੈਰੇਬੀਅਨ ਖੇਤਰ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਸਪਲਾਈ ਰੋਕਣ ਲਈ ਕੀਤਾ ਜਾ ਰਿਹਾ ਸੀ। ਹਾਲਾਂਕਿ ਵੈਨੇਜ਼ੁਏਲਾ ਦੀ ਸਰਕਾਰ ਨੇ ਇਸ ਕਾਰਵਾਈ ਨੂੰ ਆਪਣੇ ਖਿਲਾਫ ਇੱਕ ਉਕਸਾਵਾ ਦੱਸਿਆ ਹੈ ਅਤੇ ਕਿਹਾ ਹੈ ਕਿ ਅਮਰੀਕਾ ਖੇਤਰ ਅਤੇ ਆਰਥਿਕਤਾ ਪੈਦਾ ਕਰਨ ਦਾ ਚਾਹੁੰਦਾ ਹੈ, ਜੋ ਕਿ ਦੋਵੇਂ ਦੇਸ਼ਾਂ ਵਿਚਾਲੇ ਪਹਿਲਾਂ ਵੀ ਰਾਜਨੀਤਿਕ ਤੇ ਆਰਥਿਕ ਮਾਮਲਿਆਂ ਨੂੰ ਲੈ ਕੇ ਬਣਾਇਆ ਰਿਹਾ ਸੀਗਾ ਅਤੇ ਇਹ ਤਾਜ਼ਾ ਘਟਨਾ ਇਸ ਤਣਾਅ ਨੂੰ ਲੈ ਕੇ ਹੋਰ ਵਧਾ ਸਕਦੀ ਹੈ।